ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ, ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ। ਪੀਰਾਂ ਦਾ ਮਹਾਪੀਰ ਤੂੰ ਹੈ, ਫਕਰ ਅਵਲ ਫਕੀਰ ਤੂੰ ਹੈ, ਹਾਸਾ ਵੀ ਤੂੰ ਨੀਰ ਤੂੰ ਹੈ, ਰੂਹ ਦਾ ਅਸਲ ਸਰੀਰ ਤੂੰ ਹੈ, ਸਭ ਭੈਣਾਂ ਦਾ ਵੀਰ ਤੂੰ ਹੈ, ਸ਼ੁਰੂ ਵੀ ਤੂੰ ਅਖੀਰ ਤੂੰ ਹੈ। ਵਾਹਿਗੁਰੂ ਵਾਹ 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 ਵਾਹਿਗੁਰੂ। ਰੁੱਖ ਵੀ ਤੇਰੇ, ਪੱਤੇ ਤੇਰੇ, ਮਹਿਲ ਸਾਰੇ ਛੱਤੇ ਤੇਰੇ। ਰੁੱਖ ਵੀ ਤੇਰੇ, ਪੱਤੇ ਤੇਰੇ, ਮਹਿਲ ਸਾਰੇ ਛੱਤੇ ਤੇਰੇ, ਫਿੱਕੇ ਤੇਰੇ, ਰੱਤੇ ਤੇਰੇ, ਰੰਗ ਸਾਰੇ ਕੱਤੇ ਤੇਰੇ। ਤੂੰ ਕਣ ਕਣ ਵਿੱਚ ਕਣ ਕਣ ਤੇਰਾ, ਸੱਤ ਹੀ ਸੁਰ ਨੇ ਸੱਤੇ ਤੇਰੇ। ਵਾਹਿਗੁਰੂ ਵਾਹ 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 ਵਾਹਿਗੁਰੂ। ਹਰ ਤਨ ਨੂੰ ਬਸਤਰ ਬਾਣੇ ਦਿੰਦਾ, ਭੁੱਲ ਸਭਨਾ ਦੀ ਜਾਣੇ। ਹਰ ਤਨ ਨੂੰ ਬਸਤਰ ਬਾਣੇ ਦਿੰਦਾ, ਭੁੱਲ ਸਭਨਾ ਦੀ ਜਾਣੇ ਦਿੰਦਾ। ਕੀ ਗਾਵਾਂ ਤੇਰੀ ਮਹਿਮਾ ਸਤਿਗੁਰ, ਹਰ ਇੱਕ ਚੁੰਝ ਨੂੰ ਦਾਣੇ ਦਿੰਦਾ। ਪੱਕੇ ਤੇਰੇ, ਕੱਚੇ ਤੇਰੇ, ਝੂਠੇ ਤੇਰੇ, ਸੱਚੇ ਤੇਰੇ, ਸਾਨੂੰ ਪਾਰ ਲੰਘਾ ਦੋ ਸਤਿਗੁਰ, ਅਸੀਂ ਅਣਜਾਣੇ ਬੱਚੇ ਤੇਰੇ। ਵਾਹਿਗੁਰੂ ਵਾਹ ਗੁਰੂ ਵਾ ਵਾ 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 ਗੁਰੂ ਵਾ।
ਜਿੱਥੇ ਮੌਸਮ ਰਹੇ ਆਨੰਦ ਦਾ ਤੇ ਮੀਂਹ ਕਿਰਪਾ ਦਾ ਹੋਵੇ, ਹਾਜ਼ਰ ਨਾਜ਼ਰ ਅੰਗ ਸੰਗ ਗੁਰੂ ਨਾਨਕ ਆਪ ਖਲੋਵੇ। ਜਿੱਥੇ ਹੱਕ ਸੱਚ ਦਾ ਪੈਗਾਮ, ਉਹ ਘਰ ਨਾਨਕ ਦਾ, ਉਹ ਘਰ ਨਾਨਕ ਦਾ। ਜਿੱਥੇ ਖੁਸ਼ੀਆਂ ਖੇੜੇ ਨਾਮ, ਉਹ ਘਰ ਨਾਨਕ ਦਾ, ਉਹ ਘਰ ਨਾਨਕ ਦਾ, ਉਹ ਘਰ ਨਾਨਕ ਦਾ, ਉਹ ਘਰ ਨਾਨਕ ਦਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ।
ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਈ। ਮੇਰੇ ਰਾਮ ਹਰ ਜਨ ਆਰੋਗ ਭਈ। ਗੁਰ ਬਚਨੀ ਜਿਨਾ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਰਹਾਉ। ਬਰਮਾ ਵਿਸ਼ਨ ਮਹਾਦੇਉ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਜਿਨ ਕੀਏ ਤਿਸੇ ਨ ਚੇਤੈ ਬਪੜੇ, ਹਰ ਗੁਰਮੁਖ ਸੋਝੀ ਪਾਈ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕੋ ਜਨਮ ਮਰਨ ਦੁਖ ਭਾਰੀ। ਗੁਰ ਪ੍ਰਸਾਦੀ ਕੋ ਵਿਰਲਾ ਛੂਟੈ, ਤਿਸ ਜਨ ਕੋ ਹਉ ਬਲਿਹਾਰੀ। ਜਿਨ ਸ੍ਰਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰ ਵਿਗਸੈ, ਗੁਰਮੁਖ ਬਰਮ ਵਿਚਾਰੋ। ਜਿਨ ਸ੍ਰਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਆਪੇ ਵੇਖ ਹਰ ਵਿਗਸੈ, ਗੁਰਮੁਖ ਬਰਮ ਵਿਚਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਸਨਾ। ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ, ਪ੍ਰਭ ਕੋ ਸਿਮਰੈ ਸੇ ਜਨ ਪਰਵਾਨ, ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ, ਪ੍ਰਭ ਕੋ ਸਿਮਰੈ ਸੇ ਬੇਮੁਹਤਾਜੀ, ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ, ਪ੍ਰਭ ਕੋ ਸਿਮਰੈ ਸੇ ਸੁਖ ਵਾਸੀ, ਪ੍ਰਭ ਕੋ ਸਿਮਰੈ ਸਦਾ ਅਬਿਨਾਸੀ। ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਰਵਾਲਾ। ਪ੍ਰਭ ਕੋ ਸਿਮਰੈ ਸੇ ਪਰਉਪਕਾਰੀ, ਪ੍ਰਭ ਕੋ ਸਿਮਰੈ ਤਿਨ ਸਦ ਬਲਿਹਾਰੀ। ਪ੍ਰਭ ਕੋ ਸਿਮਰੈ ਸੇ ਮੁਖ ਸਹਾਰੀ ਘਨੇਰੇ, ਪ੍ਰਭ ਕੋ ਸਿਮਰੈ ਬਸੈ ਹਰ ਨੇਰੇ। ਸੰਤ ਕਿਰਪਾ ਤੇ ਅਨਦਿਨ ਜਾਗ, ਨਾਨਕ ਸਿਮਰਨ ਪੂਰੈ ਭਾਗ।
ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੁ ਨ ਝੂਰੇ। ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ ਕਮਲ ਵਿਗਾਸਨ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ। ਸਿਮਰੈ ਸੇ ਜਨ ਜਿਨ ਕੋ ਪ੍ਰਭ ਮਇਆ, ਨਾਨਕ ਤਿਨ ਜਨ ਸਰਨੀ ਪਿਆ। ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਵੇਦ ਉਪਾਏ। ਹਰ ਸਿਮਰਨ ਭਏ ਸਿੱਧ ਜਤੀ ਦਾਤੇ, ਹਰ ਸਿਮਰਨ ਨੀਚ ਚਉ ਕੁੰਟ ਜਾਤੇ। ਹਰ ਸਿਮਰਨ ਧਾਰੀ ਸਭ ਧਰਨਾ, ਸਿਮਰ ਸਿਮਰ ਹਰ ਕਾਰਨ ਕਰਨਾ। ਹਰ ਸਿਮਰਨ ਕਿਉ ਸਗਲ ਆਕਾਰਾ, ਹਰ ਸਿਮਰਨ ਮੈਂ ਆਪ ਨਿਰੰਕਾਰਾ। ਕਰ ਕਿਰਪਾ ਜਿਸ ਆਪ ਬੁਝਾਇਆ।
ਤੇਰੇ ਭਾਣੇ ਸਰਬੱਤ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵਦੇ, ਗੁਰੂ ਪਾਰ ਉਤਾਰਨਹਾਰ। ਵਾਹਿਗੁਰੂ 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 ਵਾਹਿਗੁਰੂ। ਜਿੱਥੇ ਰਹਿਬਰ ਤੇ ਰਹਿਮਾਨ, ਉਹ ਘਰ ਨਾਨਕ ਦਾ, ਉਹ ਘਰ ਨਾਨਕ ਦਾ। ਜਿੱਥੇ ਖੁਸ਼ੀਆਂ ਖੇੜੇ ਨਾਮ, ਉਹ ਘਰ ਨਾਨਕ ਦਾ, ਉਹ ਘਰ ਨਾਨਕ ਦਾ, ਉਹ ਘਰ ਨਾਨਕ ਦਾ, ਉਹ ਘਰ ਨਾਨਕ ਦਾ। ਨਾਮ ਜਪੀਏ, ਕਿਰਤ ਕਰੀਏ, ਮਨ ਨੀਵਾਂ ਮਤ ਉੱਚੀ ਹੋਵੇ। ਇੱਕ ਨੂੰ ਮੰਨੀਏ, ਵੰਡ ਕੇ ਛਕੀਏ, ਰੂਹ ਸਾਡੀ ਤਾਂ ਸੁੱਚੀ ਹੋਵੇ। ਜਿੱਥੇ ਹੁਕਮ ਹੀ ਮਿੱਠਾ ਪਾਣਾ ਏ ਤੇ ਉਹਦੇ ਹੱਥ ਲਗਾਮ, ਉਹ ਘਰ ਨਾਨਕ ਦਾ, ਉਹ ਘਰ ਨਾਨਕ ਦਾ।
ਹਰ ਕੈ ਨਾਮ ਜਨ ਕੋ ਤ੍ਰਿਪਤ ਭੋਗਤ, ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪਰੈ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ, ਹਰ ਕੈ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕੋ ਭੋਗ ਜੋਗ, ਹਰ ਨਾਮ ਜਪਤ ਕਛ ਨਹੀਂ। ਕਲਿਆਣ ਰੂਪ ਮੰਗਲ ਗੁਣ ਗਾਮ, ਆਹੋ ਜੁਗਤ ਕਿਤੇ ਨ ਪਾਈਐ ਧਰਮ। ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ।
ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸੰਤ ਰਾਮਦਾਸ। ਆਤਮ ਰਾਮ ਤਿਸ ਨਦਰੀ ਆਇਆ, ਦਾਸ ਦਸੰਤਨ ਭਏ ਤਿਨ ਪਾਇਆ। ਸਦਾ ਨਿਕਟ ਨਿਕਟ ਹਰ ਜਾਨ, ਸੋ ਦਾਸ ਦਰਗਹਿ ਪਰਵਾਨ। ਆਪਣੇ ਦਾਸ ਕੋ ਆਪ ਕਿਰਪਾ ਕਰੈ, ਤਿਸ ਦਾਸ ਕੋ ਸਭ ਸੋਝੀ ਕਰੈ। ਸਗਲ ਸੰਗ ਆਤਮ ਉਦਾਸ, ਐਸੇ ਜੋਤ ਨਾਨਕ ਰਾਮਦਾਸ। ਪ੍ਰਭ ਕੀ ਆਗਿਆ ਆਤਮਨ ਤਾਵੈ, ਜੀਵਨ ਮੁਕਤ ਸੌਖਾ। ਨਾਮ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮਗਰੀ ਏਕਸ ਘਟ ਮਾਹੀ, ਅਨਕ ਰੰਗ ਨਾਨਾ ਦਿਸਟਾਈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਸੁਨ ਸਮਾਧ ਅਨਹਦ ਨਾਦ, ਕਹਿ ਨਾ ਜਾਈ ਅਚਰਜ ਵਿਸਮਾਦ। ਤਿਨ ਦੇਖਿਆ ਜਿਸ ਆਪ ਦਿਖਾਈ, ਨਾਨਕ ਤੇ ਜਨ ਸੋਝੀ ਪਾਈ। ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਿਹਾ ਭਗਵੰਤ। ਧਰਨ ਮਹਿ ਆਕਾਸ ਪਿਆਲ, ਮਨ ਤਿਨ ਪਰਤ ਹੈ ਪਰੈ ਪ੍ਰਿਤਪਾਲ। ਸਰਬ ਲੋਕ ਪੂਰਨ ਪ੍ਰਿਤਪਾਲ। ਬਨ ਤਿਨ ਪਰਬਤ ਹੈ ਪਾਰ ਬ੍ਰਹਮ, ਜੈਸੀ ਆਗਿਆ ਤੈਸਾ ਕਰਮ। ਕੌਣ ਪਾਣੀ ਸਭ ਕਰਮਾਈ।
ਜਿੱਥੇ ਖੁਸ਼ੀਆਂ ਖੇੜੇ ਨਾਮ, ਉਹ ਘਰ ਨਾਨਕ ਦਾ, ਉਹ ਘਰ ਨਾਨਕ ਦਾ, ਉਹ ਘਰ ਨਾਨਕ ਦਾ, ਉਹ ਘਰ ਨਾਨਕ ਦਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਐ, ਜ਼ਿੰਦਗੀ ਰਹੀ ਐ ਗੁਜ਼ਰ ਦਾਤਿਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਆਮ ਰਹਾਂ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਵਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਇਹ ਕਰਾਂ ਦੁਆਵਾਂ ਮੈਂ। ਆਮ।
ਰਹਾਂ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਵਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਇਹ ਕਰਾਂ ਦੁਆਵਾਂ ਮੈਂ। ਬਸ ਇੰਨਾ ਬਖਸ਼ ਦੇ ਹੁਨਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ।
ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਤਿਨੇ ਤਾਪ ਨਿਵਾਰਨ ਹਾਰਾ, ਦੁਖ ਹਰਤਾ ਸਭ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਅੱਗੇ ਅਰਦਾਸ। ਸੁਣ ਸੁਆਮੀ ਅੰਤਰਜਾਮੀ, ਥਾਨ ਥਨੰਤਾ ਰਬ ਰਹੇ ਨਾਨਕ ਕੇ ਸੁਆਮੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਵਾਰ ਸ੍ਰੀ ਭਗਵਤੀ ਸਿਮਰੋ ਕਰੋ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਸਤਿਗੁਰ ਤੇ ਅਮਰਦਾਸ ਰਾਮਦਾਸ ਹੋਏ ਸਾਰੇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਸਾਹਿਬ ਜੀ ਧਿਆਈਐ, ਜਿ ਡਿਠੇ ਸਭ ਦੁਖ ਜਾਈ। ਤੇਗ ਬਹਾਦਰ ਸਾਹਿਬ ਸਿਮਰਿਐ, ਕਰਮਾਂ ਦੇ ਜਾਵੇ ਢਾਈ।
ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ
ਗੁਰੂ ਨਾਨਕ ਲਈ ਧਿਆਏ,
ਫਿਰ ਅੰਗਦ ਗੁਰ ਤੈ ਅਮਰਦਾਸ,
ਰਾਮਦਾਸੈ ਹੋਈ ਸਹਾਇ।
ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ ਨੋ,
ਸਿਮਰੋ ਸ੍ਰੀ ਹਰਿ ਰਾਏ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਜਿਸ ਡਿਠੇ ਸਭ ਦੁੱਖ ਜਾਏ।
ਤੇਗ ਬਹਾਦਰ ਸਿਮਰਿਐ,
ਘਰ ਨਾਨਕ ਆਵੈ ਧਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅਰਦਾਸ ਕਰਾਂ, ਅਰਦਾਸ ਕਰਾਂ, ਹਰ ਸਵਾਸ ਕਰਾਂ ਮੇਰੇ ਪ੍ਰੀਤਮਾ ਜੀਓ।
ਅਰਦਾਸ ਕਰਾਂ,
ਅਰਦਾਸ ਕਰਾਂ, ਹਰ ਸਵਾਸ ਕਰਾਂ ਮੇਰੇ ਪ੍ਰੀਤਮਾ ਜੀਓ। ਦਾਤਾ ਤੂੰ ਬਖਸ਼ਣ ਹਾਰਾ, ਕਰ ਸਭ ਦਾ ਪਾਰ ਉਤਾਰਾ ਮੇਰੇ ਪ੍ਰੀਤਮਾ ਜੀਓ।
ਅਰਦਾਸ ਕਰਾਂ, ਅਰਦਾਸ ਕਰਾਂ,
ਹਰ ਸਵਾਸ ਕਰਾਂ ਮੇਰੇ ਪ੍ਰੀਤਮਾ ਜੀਓ। ਬਾਣੀ ਦਾ ਸਰੂਰ ਮਿਲੇ, ਤੇਰਾ ਇੱਕ ਨੂਰ ਮਿਲੇ, ਹੋ ਜਾਵੇ ਦੂਰ ਅੰਧਿਆਰਾ। ਨਾਮ ਵਾਲੀ ਦਾਤ ਮਿਲੇ, ਕੀਮਤੀ ਸੌਗਾਤ ਮਿਲੇ, ਸਫਲਾ ਹੋ ਜਨਮ ਹਮਾਰਾ।
ਬਾਣੀ ਦਾ ਸਰੂਰ ਮਿਲੇ, ਤੇਰਾ ਇੱਕ ਨੂਰ ਮਿਲੇ,
ਹੋ ਜਾਵੇ ਦੂਰ ਅੰਧਿਆਰਾ।
ਨਾਮ ਵਾਲੀ ਦਾਤ ਮਿਲੇ, ਕੀਮਤੀ ਸੌਗਾਤ ਮਿਲੇ,
ਸਫਲਾ ਹੋ ਜਨਮ ਹਮਾਰਾ। ਸਭ ਛੱਡ ਕੇ ਜਗਤ ਪਸਾਰਾ, ਬਸ ਮਿਲ ਜਾ ਤੇਰਾ ਸਹਾਰਾ ਮੇਰੇ ਪ੍ਰੀਤਮਾ ਜੀਓ।
ਅਰਦਾਸ ਕਰਾਂ, ਅਰਦਾਸ ਕਰਾਂ,
ਹਰ ਸਵਾਸ ਕਰਾਂ ਮੇਰੇ ਪ੍ਰੀਤਮਾ ਜੀਓ। ਦੁਨੀਆ ਆਬਾਦ ਰਹੇ, ਦਾਤਾ ਤੇਰੀ ਯਾਦ ਰਹੇ, ਸਭ ਨੱਚ ਰਹੇ ਭਾਈਚਾਰਾ। ਸਿਰਾਂ ਉੱਤੇ ਛੱਤ ਰਹੇ, ਮੱਤ ਅਤੇ ਪੱਤ ਰਹੇ, ਖਾਲਸਾ ਰੇ ਜੱਗ ਤੋਂ ਨਿਆਰਾ।
ਦੁਨੀਆ ਆਬਾਦ ਰਹੇ, ਦਾਤਾ ਤੇਰੀ ਯਾਦ ਰਹੇ,
ਸਭ ਨੱਚ ਰਹੇ ਭਾਈਚਾਰਾ।
ਸਿਰਾਂ ਉੱਤੇ ਛੱਤ ਰਹੇ, ਮੱਤ ਅਤੇ ਪੱਤ ਰਹੇ,
ਖਾਲਸਾ ਰੇ ਜੱਗ ਤੋਂ ਨਿਆਰਾ। ਗੂੰਜੇ ਖਾਲਸੇ ਦਾ ਅੰਬਰੀ ਜੈਕਾਰਾ, ਭੀੜਾਂ ਕੌਮ ਤੇ ਨਾ ਪੈਣ ਦੁਬਾਰਾ ਮੇਰੇ ਪ੍ਰੀਤਮਾ ਜੀਓ।
ਅਰਦਾਸ ਕਰਾਂ, ਅਰਦਾਸ ਕਰਾਂ,
ਹਰ ਸਵਾਸ ਕਰਾਂ ਮੇਰੇ ਪ੍ਰੀਤਮਾ ਜੀਓ।